ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੰਦਰਾਂ ਮਾਰਚ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ ਛੇ ਸੱਤ ਦਿਨਾਂ ਦੇ ਦੌਰਾਨ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਸਾਰੀ ਜਾਣਕਾਰੀਆਂ ਤੁਹਾਡੇ ਨਾਲ ਸਾਂਝੀ ਕਰਾਂਗੇ, ਜੁੜੇ ਰਹੋ ਵੀਡੀਓ ਦੇ ਨਾਲ। ਹੁਣ ਦੀਆਂ ਜੇਕਰ ਤਾਜ਼ਾ ਸੈਟਲਾਈਟ ਤਸਵੀਰਾਂ ਦੇਖੀਏ, ਜੋ ਕਿ ਤੁਹਾਡੀ ਸਕਰੀਨ ਤੇ ਹੈ, ਪੱਛਮੀ ਸਿਸਟਮ ਅੱਜ ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਕੱਲ੍ਹ ਜਿਹੜੀ ਆ ਦੇਰ ਰਾਤ ਤੋਂ ਇਹ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਹੈ। ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਦਿੰਦਾ ਹੋਇਆ ਅਤੇ ਇੱਕ ਦੋ ਥਾਵਾਂ 'ਤੇ ਛਿੱਟੇ ਛਰਾਟੇ ਦਿੰਦਾ ਹੋਇਆ ਇਹ ਸਿਸਟਮ ਅੱਗੇ ਪਹਾੜਾਂ ਵੱਲ ਨੂੰ ਕੂਚ ਕਰ ਜਾਏਗਾ। ਕੋਈ ਵੱਡੇ ਪੱਧਰ 'ਤੇ ਐਕਟਿਵ ਸਿਸਟਮ ਨਹੀਂ ਹੈਗਾ ਜੀ, ਜਿਵੇਂ ਕਿ ਅਸੀਂ ਤੁਹਾਨੂੰ ਦੱਸ ਰਹੇ ਹਾਂ। ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਜਿਹੜੀ ਇਸ ਵੇਲੇ ਬਣੀ ਹੋਈ ਹੈ ਅਤੇ ਕੁਝ ਕੁ ਥਾਵਾਂ 'ਤੇ ਛਿੱਟੇ ਛਰਾਟੇ ਮਾਲਵੇ ਦੇ, ਜਿਵੇਂ ਕਿ ਲੁਧਿਆਣਾ ਦੇ ਨਾਲ ਲੱਗਦੇ ਔਰ ਆਪਣੇ ਰੋਪੜ ਦੇ ਕੁਝ ਖੇਤਰਾਂ ਦੇ ਵਿੱਚ ਛਿੱਟੇ ਛਰਾਟੇ ਵੇਖਣ ਨੂੰ ਮਿਲੇ ਆ। ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਚਾਰ ਜ਼ਿਲ੍ਹਿਆਂ ਦੇ ਵਿੱਚ ਵੀ ਆਉਣ ਵਾਲੇ ਘੰਟੇ ਦੋ ਘੰਟੇ ਤੱਕ ਹਲਕੇ ਛਿੱਟੇ ਛਰਾਟੇ ਜਿਹੜੇ ਵੇਖਣ ਨੂੰ ਮਿਲ ਸਕਦੇ ਨੇ, ਹਲਕੀ ਕਿਣਮਿਣ ਜਿਹੜੀ ਹੋ ਸਕਦੀ ਹੈ। ਅਤੇ ਬਾਕੀ ਇਸ ਸਿਸਟਮ ਤੋਂ ਕੋਈ ਵੱਡੀ ਆਸ ਨਹੀਂ ਹੈ ਜੀ, ਅਤੇ ਇਹ ਸਿਸਟਮ ਅੱਗੇ ਜਿਹੜਾ ਆ ਲੰਘ ਜਾਏਗਾ ਅਤੇ ਆਪਣਾ ਮੌਸਮ ਹੈ ਜਿਹੜਾ ਬਿਲਕੁਲ ਸਾਫ਼ ਰਹਿਣ ਦੀ ਉਮੀਦ ਹੈ ਸ਼ਾਮ ਤੱਕ, ਅਤੇ ਕੱਲ੍ਹ ਵੀ ਜਿਹੜਾ ਆ ਮੌਸਮ ਆਪਣਾ ਸਾਫ਼ ਹੀ ਰਹੇਗਾ। ਅਤੇ ਦੂਜੇ ਪਾਸੇ ਜੇਕਰ ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ, ਉਹ ਵੀ ਦੇਖ ਲੈਂਦੇ ਹਾਂ ਕੀ ਕਹਿੰਦੇ ਨੇ, ਅਤੇ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਜੇਕਰ ਮੌਸਮ ਵਿਭਾਗ ਦੀ ਅਪਡੇਟ ਮੰਨੀਏ ਤਾਂ ਸੱਤ ਤਰੀਕ ਤੋਂ, ਯਾਨੀ ਕਿ ਅੱਜ ਤੋਂ ਲੈ ਕੇ ਆਉਣ ਵਾਲੇ ਜਿਹੜੇ ਪੰਜ ਸੱਤ ਦਿਨ ਹੋਣਗੇ, ਬਾਰਾਂ ਫਰ ਬਾਰਾਂ ਮਾਰਚ ਤੱਕ ਮੌਸਮ ਫਿਲਹਾਲ ਬਿਲਕੁਲ ਸਾਫ਼ ਹੈ, ਡਰਾਈ ਰਹੇਗਾ, ਮੌਸਮ ਖੁਸ਼ਕ ਰਹੇਗਾ ਜੀ, ਅਤੇ ਕੋਈ ਨਵੇਂ ਤਰ੍ਹਾਂ ਦੇ ਜਿਹੜੇ ਅਲਰਟ ਹੈਗੇ ਆ ਉਹ ਜਾਰੀ ਨਹੀਂ ਕੀਤੇ ਗਏ। ਹੁਣ ਜੇਕਰ ਗੱਲ ਕੀਤੀ ਜਾਵੇ ਜੀ, ਮੀਂਹ ਵਾਲਾ ਸਿਸਟਮ ਕਦੋਂ ਆ ਸਕਦਾ ਹੈ ਜੀ? ਤੇਰਾਂ, ਚੌਦਾਂ, ਪੰਦਰਾਂ ਦੇ ਵਿਚਕਾਰ ਮੀਂਹ ਵਾਲਾ ਸਿਸਟਮ ਇੱਕ ਦਸਤਕ ਦੇ ਸਕਦਾ ਹੈਗਾ, ਜਿਹਦੇ ਸਦਕਾ ਪੰਜਾਬ ਦੇ ਨਾਲ ਲੱਗਦੇ ਸੂਬੇ ਦੇ ਹਰਿਆਣੇ ਦੇ ਵਿੱਚ ਜਿਹੜਾ ਜਾਂ ਮੀਂਹ ਦਸਤਕ ਦੇ ਸਕਦੇ ਨੇ। ਹਲਕੇ ਤੋਂ ਦਰਮਿਆਨੇ ਲੈਵਲ ਦੇ ਕੁਛ ਕੁ ਇੱਕ ਦੋ ਥਾਵਾਂ 'ਤੇ ਭਾਰੀ ਮੀਂਹ ਵੀ ਜਿਹੜੇ ਆ ਦਰਜ ਸਕ ਦਰਜ ਹੋ ਸਕਦੇ ਆ ਅਤੇ ਗੜੇਮਾਰੀ ਵੀ ਜਿਹੜਾ ਆ ਇਹ ਸਿਸਟਮ ਦੇ ਸਕਦਾ। ਤੇਰਾਂ ਦੀ ਸ਼ਾਮ ਤੋਂ ਲੈ ਕੇ ਪੰਦਰਾਂ ਸੋਲਾਂ ਤਰੀਕ ਤੱਕ ਇਹ ਸਿਸਟਮ ਜਿਹੜਾ ਆ ਐਕਟੀਵੇਟ ਰਹੂਗਾ ਅਤੇ ਸੋਲਾਂ ਤਰੀਕ ਨੂੰ ਫਿਰ ਤੋਂ ਜਿਹੜੀ ਆ ਮੌਸਮ ਦੇ ਵਿੱਚ ਕੋਈ ਜਿਹੜਾ ਸਾਫ਼ ਹੋ ਜਾਏਗਾ। ਫਿਲਹਾਲ ਮੌਕੇ 'ਤੇ ਅਪਡੇਟ ਪਤਾ ਲੱਗੇਗੀ ਜੀ, ਅਤੇ ਜੇਕਰ ਅਗਲੇ ਪੰਜ ਸੱਤ ਦਿਨਾਂ ਦੀ ਗੱਲ ਕਰੀਏ ਤਾਂ ਮੌਸਮ ਆਪਣਾ ਬਿਲਕੁਲ ਸਾਫ਼ ਹੈ ਜੀ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ, ਇਜਾਜ਼ਤ ਦਿਓ, ਧੰਨਵਾਦ।